ਜਦੋਂ ਦੀ ਦੂਰ ਹੋਈ ਤੈਥੋਂ ਨਿਮਾਣੀ ਚੈਨ ਪਾਇਆ ਨਹੀਂ, ਏਤੀ ਮਾਰ ਪੈਂਦੀ ਤੋਂ ਕਿ ਤੈਨੂੰ ਦਰਦ ਆਇਆ ਨਹੀਂ।
ਜੁਦਾਈਆਂ ਜਾਲਤੀ ਜਿੰਦੜੀ ਹੈ ਮੇਹਣਾ ਸ੍ਰਿਸ਼ਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਨਾ ਜਾਣਾ ਦੂਰ ਕੀਤਾ ਤੂੰ, ਨਾ ਜਾਣਾ ਦੂਰ ਕੀਤਾ ਤੂੰ, ਨਾ ਜਾਣਾ ਦੂਰ ਕੀਤਾ ਤੂੰ ਹੈ ਸਾਡੀਆਂ ਹਰਕਤਾਂ ਕਰਕੇ। ਅਸੀਂ ਤਾਂ ਸਾਹਿਬ ਜੂੰਦੇ ਹਾਂ ਜੀ ਤੇਰੀਆਂ ਬਰਕਤਾਂ ਕਰਕੇ।
ਥੱਕੀ ਮਾਰ ਕੇ ਹਾਕਾਂ ਕਿ ਮੋਗਾ ਰਿਸ਼ਤ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਮਰਦ ਰੋਪਤੀ ਜਾਂਦੀ ਤੂੰ ਜੇ ਨਾ ਬੌੜਦਾ ਪਿਆਰੇ, ਜਿਵੇਂ ਭੀਲਣੀ ਤਾਰੀ ਉਵੇਂ ਆ ਦੌੜਦਾ ਪਿਆਰੇ ਜੀ, ਜਿਵੇਂ ਭੀਲਣੀ ਤਾਰੀ ਉਵੇਂ ਆ ਦੌੜਦਾ ਪਿਆਰੇ।
ਬੜਾ ਰੰਗ ਰਾਮ ਤੇ ਚੜ੍ਹਿਆ ਕਥਾ ਵਾਸ਼ਿਸ਼ਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਵੀਣਾ ਦੀ ਤਾਰ ਢਿੱਲੀ ਏ, ਵੀਣਾ ਦੀ ਤਾਰ ਢਿੱਲੀ ਏ, ਵੀਣਾ ਦੀ ਤਾਰ ਢਿੱਲੀ ਏ, ਇਹ ਤੂੰਬਾ ਖੜਕਦਾ ਕਿਉਂ ਨਹੀਂ? ਸੁੱਟਦਾ ਧਨੁਸ਼ ਕਿਉਂ ਅਰਜਨ ਮੈਦਾਨੇ ਭੜਕਦਾ ਕਿਉਂ ਨਹੀਂ, ਮੈਦਾਨੇ ਭੜਕਦਾ ਕਿਉਂ ਨਹੀਂ?
ਜੂਆ ਸਭ ਖਾ ਗਿਆ ਅਕਲਾਂ ਬੁੱਧੀ ਧਰਿਸ਼ਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਨਿਭਾ ਦੇ ਤੋੜ ਲੱਗੀਆਂ ਨੂੰ, ਭੁੱਲੇ ਕਿਉਂ ਸੁਖਨ ਪਿਆਰਾਂ ਦਾ। ਮੇਰੇ ਪ੍ਰੀਤਮਾ ਸੁਣਿਆ ਤੂੰ ਪੱਕਾ ਯਾਰ ਯਾਰਾਂ ਦਾ।
ਨਗਮਾ ਪਿਆਰ ਦਾ ਭਰਿਆ ਪਿਆ ਫਾਰਿਸ਼ਤ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਤੂੰ ਆ ਜਾ ਸੋਹਣਿਆ ਆ ਜਾ ਦਾਤਿਆ, ਤੂੰ ਆ ਜਾ ਸੋਹਣਿਆ ਆ ਜਾ, ਤੜਫਦੀ ਜਾਨ ਦੇ ਬਦਲੇ। ਸ਼ਹਿਨਸ਼ਾਹ ਤੂੰ ਆ ਜਾ ਸੋਹਣਿਆ ਆ ਜਾ, ਤੜਫਦੀ ਜਾਨ ਦੇ ਬਦਲੇ, ਆਪਣੇ ਬਿਰਦ ਦੇ ਬਦਲੇ, ਧਰਮ ਈਮਾਨ ਦੇ ਬਦਲੇ।
ਅਨਪੜ੍ਹ ਸਾਰ ਕੀ ਜਾਣਾ ਕਿ ਨੰਬਰ ਲਿਸਟ ਤੇਰੀ ਦਾ, ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਝੱਲੀ ਬਾਵਰੀ ਹੋਈ ਹੈ ਇਹ ਜਿੰਦੜੀ, ਚੈਨ ਲੈਂਦੀ ਨਹੀਂ, ਇਹ ਜਿੰਦੜੀ ਚੈਨ ਲੈਂਦੀ ਨਹੀਂ। ਜਿੰਨਾ ਚਿਰ ਹਰੀ ਨਹੀਂ ਮਿਲਦਾ, ਇਹ ਮੀਰਾ ਟਿਕ ਕੇ ਬਹਿੰਦੀ ਨਹੀਂ।
ਦਮਾਂ ਦੀ ਰਾਸ ਦਾ ਕਰਜ਼ਾ ਫਿਕਰ ਹੈ ਕਿਸ਼ਤ ਤੇਰੀ ਦਾ, ਫਿਕਰ ਹੈ ਕਿਸ਼ਤ ਤੇਰੀ ਦਾ। ਦਮਾਂ ਦੀ ਰਾਸ ਦਾ ਕਰਜ਼ਾ ਫਿਕਰ ਹੈ ਕਿਸ਼ਤ ਤੇਰੀ ਦਾ। ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ ਦ੍ਰਿਸ਼ਟ ਤੇਰੀ ਦਾ।
ਕੋਈ ਢੱਬ ਜ਼ੋਰ ਨਹੀਂ ਚੱਲਦਾ, ਸਾਡੇ ਵਿੱਚ ਅਕਲਾਂ ਵੀ ਕਮ ਨੇ। ਕੋਈ ਢੱਬ ਜ਼ੋਰ ਨਹੀਂ ਚੱਲਦਾ, ਸਾਡੇ ਵਿੱਚ ਅਕਲਾਂ ਵੀ ਕਮ ਨੇ। ਖਾ ਲਏ ਲੋੜਾਂ ਗਰਜਾਂ ਨੇ, ਬਚੇ ਬਸ ਚੰਦ ਹੀ ਦਮ ਨੇ।
ਦੀਵਾਨਾ ਬਣ ਗਿਆ ਬੈਂਕਾ ਜੀ ਹੈ ਬਹਿਸ਼ਤ ਤੇਰੀ ਦਾ। ਜਲਵਾ ਜਿੰਦ ਚਾਹੁੰਦੀ ਹੈ ਗੁਰੂ ਜੀ
ਦ੍ਰਿਸ਼ਟ ਤੇਰੀ ਦਾ ਗੁਰੂ ਜੀ, ਦ੍ਰਿਸ਼ਟ ਤੇਰੀ ਦਾ ਗੁਰੂ ਜੀ, ਦ੍ਰਿਸ਼ਟ ਤੇਰੀ ਦਾ।